ਦੇਖੋ ਇਹ ਜਿਹੜਾ ਇਨਸੀਡੈਂਟ ਹੋਇਆ ਹੈ ਭੈਣ ਕੁਲਵਿੰਦਰ ਕੌਰ ਦੇ ਨਾਲ ਬੜਾ ਮੰਦ ਭਗ ਹੈ ਸਿੱਖ ਧਰਮ ਦੇ ਵਿੱਚ ਸਾਨੂੰ ਲੋਕਾਂ ਨੂੰ ਸਿਖਾਇਆ ਹੀ ਗਿਆ ਸਾਡੇ ਗੁਰੂ ਸਾਹਿਬਾਨਾ ਵੱਲੋਂ ਕਿ ਮਲਜ਼ੂਮਾਂ ਦੀ ਤੇ ਔਰਤ ਦੀ ਜਿਹੜੀ ਰੱਖਸ਼ਾ ਉਹ ਸਾਡਾ ਪਰਮ ਧਰਮ ਹੈ ਜੋ ਇੱਥੇ ਵਾਕਿਆ ਹੋਇਆ ਇਹ ਬਹੁਤ ਨਿੰਦਣਯੋਗ ਹੈ ਸਾਰੇ ਪੰਜਾਬ ਨੇ ਹੀ ਨਹੀਂ ਇਵਨ ਹਿੰਦੁਸਤਾਨ ਦੇ ਵਿੱਚ ਵੀ ਜਿੱਥੇ-ਜਿੱਥੇ ਵੀ ਸਾਡੇ ਲੋਕ ਬੈਠੇ ਉਹਨਾਂ ਨੇ ਬੜਾ ਇਸ ਗੱਲ ਦਾ ਬੁਰਾ ਮਨਾਇਆ ਕਿ ਇਹ ਚੀਜ਼ ਅਗਰ ਪੰਜਾਬ ਵਿੱਚ ਹੁੰਦੀ ਆ ਤਾਂ ਸਾਡੇ ਮੱਥੇ ਤੇ ਕਲੰਕ ਲੱਗਦਾ ਸੋ ਇਸੇ ਸੰਦਰਭ ਤੇ ਮੈਂ ਛੋਟੇ ਵੀਰ ਪੁੱਲਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਉਣਾ ਚਾਹੁੰਨਾ ਹਾਂ ਗੱਲਬਾਤ ਤਾਂ ਜਿੱਦਣ ਇਨਸੀਡੈਂਟ ਹੋਇਆ ਡੀਸੀ ਸਾਹਿਬ ਨਾਲ ਤੇ ਐਸਐਸਪੀ ਸਾਹਿਬ ਨਾਲ ਤਕਰੀਬਨ ਹਰ ਰੋਜ਼ ਹੀ ਹੋ ਰਹੀ ਹੈ ਕਿ ਇਹ ਜਿਨ੍ਹਾਂ ਲੋਕਾਂ ਨੇ ਇਹ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ ਐਂਡ ਪੁਲਿਸ ਨੇ ਲਿਆ ਵੀ ਹੈ ਹਾਈ ਕੋਰਟ ਸਾਡੇ ਮਾਨਯੋਗ ਅਦਾਲਤ ਨੇ ਵੀ ਇਹਦਾ ਜਿਹੜਾ ਸੰਦਰਭ ਲਿਆ ਤੇ ਮੈਨੂੰ ਆਸ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਗਲਤ ਕੰਮ ਕੀਤਾ ਉਹਨਾਂ ਨੂੰ ਸਖਤ ਸਜ਼ਾ ਮਿਲੇ ਮੈਂ ਐਸੀ ਮੋਦੀ ਤੇ ਜੇਹ ਮਾਰੇ ਪੰਜਾਬ ਦਾ ਮੈਂ ਹੁਣ ਐਸੀ ਚੇਅਰਮੈਨ ਆ ਜੀ ਪੰਜਾਬ ਦਾ ਅੱਜ ਸਾਰਿਆਂ ਨੂੰ ਪਹਿਲਾਂ ਤੇ ਮੈਂ ਵੈਦ ਸਾਹਿਬ ਦਾ ਧੰਨਵਾਦ ਕਰਦਾ ਜਿੱਥੇ ਕਾਂਗਰਸ ਪਾਰਟੀ ਨੇ ਇੱਕ ਇਹ ਸਾਰੇ ਇਨਸੀਡੈਂਟ ਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਕਿਉਂਕਿ ਸਾਡੇ ਐਸ்சி ਵਿੰਗ ਦੇ ਸਾਡੇ ਚੇਅਰਮੈਨ ਹੈ ਔਰ ਇਸ ਘੜੀ ਦੇ ਵਿੱਚ ਆ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਔਰ ਜਿੱਥੋਂ ਤੱਕ ਵੀ ਇਹਨਾਂ ਨੂੰ ਇਨਸਾਫ ਦਵਾਉਣ ਦੀ ਲੋੜ ਪਈ ਕਾਂਗਰਸ ਪਾਰਟੀ ਔਰ ਇਸ ਮੁੱਚੀ ਸਾਡੀ ਲੀਡਰਸ਼ਿਪ ਵਚਨਬੱਧ ਹੈ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ ਪਰ ਇਹ ਇਨਸੀਡੈਂਟ ਹੋਣ ਦੇ ਪਰਿਵਾਰ ਤੋਂ ਮਿਲਣ ਤੋਂ ਬਾਅਦ ਇਹ ਵੀ ਗੱਲਾਂ ਪਤਾ ਲੱਗਦੀਆਂ ਵੀ ਪੁਲਿਸ ਦੀ ਔਰ ਪ੍ਰਸ਼ਾਸਨ ਦੀ ਜਿਹੜੀ ਨਲਕੀ ਆ ਉਹ ਸਾਹਮਣੇ ਆਉਂਦੀ ਕਿਉਂਕਿ 6-7 ਸਾਲ ਪਹਿਲਾਂ ਵੀ ਇਨਸੀਡੈਂਟ ਹੋਇਆ ਔਰ ਚੰਦ ਦਿਨ ਪਹਿਲਾਂ ਵੀ ਜਦੋਂ ਬੱਚਿਆਂ ਨੇ ਉੱਥੇ ਕੋਰਟ ਜਾ ਕੇ ਵਿਆਹ ਕਰਾਇਆ ਉੱਥੇ ਤੇ ਉਹਦੀ ਇਨਫਾਰਮੇਸ਼ਨ ਜਿਹੜੀ ਆ ਉਹ ਵੀ ਥਾਣਿਆਂ 'ਚ ਆਈ ਔਰ ਪੁਲਿਸ ਵੱਲੋਂ ਜਿਹੜੀ ਆ ਕੋਈ ਕਾਰਵਾਈ ਨਹੀਂ ਕੀਤੀ ਗਈ ਵੀ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਜਦੋਂ ਪਤਾ ਆਂਡ ਗਵਾਂਡ ਦੇ ਵਿੱਚ ਜਦੋਂ ਕੋਈ ਇਹੋ ਜਿਹੀ ਗੱਲਬਾਤ ਆ ਤੇ ਕੋਈ ਨਾ ਕੋਈ ਕੜਤਰ ਨਿਕਲ ਹੀ ਆਉਣੀ ਸੋ ਮੈਂ ਸਮਝਦਾ ਵੀ ਇਹਦੇ ਪਿੱਛੇ ਜਿਹੜੀ ਨਲੈਕੀ ਸਰਕਾਰ ਦੀ ਜਿਹੜੀ ਸਰਕਾਰ ਦੀ ਪੱਕੇ ਅਫਸਰशाही ਦੇ ਉੱਤੇ ਔਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਉਹ ਸਾਹਮਣੇ ਆਈ ਹੈ ਔਰ ਮੁੱਖ ਜਿਹੜਾ ਦੋਸ਼ੀ ਜਿਹੜਾ ਉਹਨਾਂ ਨੂੰ ਫੜਿਆ ਗਿਆ ਉਹ ਆਪਦੀ ਕੀ ਕਹਿੰਦੇ ਹੁੰਦੇ ਆ ਵੀ ਹੁਣ ਫੇਸ ਸੇਵਿੰਗ ਲਈ ਖਾਣਾ ਪੂਰਤੀ ਲਈ ਜਿਹੜੀਆਂ ਕਾਰਵਾਈਆਂ ਤਾਂ ਕਰਨੀਆਂ ਇਹਨਾਂ ਨੂੰ ਪਈਆਂ ਵੀ ਜਦੋਂ ਕੋਰਟ ਵੱਲੋਂ ਮਾਨਯੋਗ ਹਾਈ ਕੋਰਟ ਵੱਲੋਂ ਵੀ ਜੱਜ ਸੁਪਾਨਾਂ ਦੀਆਂ ਡਿਊਟੀਆਂ ਲਈਆਂ ਗਈਆਂ ਹੋਰ ਪ੍ਰਸ਼ਾਸਨ ਵੱਲੋਂ ਡਿਊਟੀਆਂ ਲਈਆਂ ਗਈਆਂ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ ਔਰ ਇਹ ਵੀ ਗੱਲ ਸਾਹਮਣੇ ਆਈ ਵੀ ਇਨਸੀਡੈਂਟ ਹੋਣ ਤੋਂ ਤਿੰਨ ਚਾਰ ਦਿਨ ਬਾਅਦ ਜਿਹੜੀ ਵੀਡੀਓ ਵਾਇਰਲ ਹੋਈ ਇਹ ਨਹੀਂ ਵੀ ਉਸੇ ਵੇਲੇ ਲਾਈਵ ਕੀਤੀ ਔਰ ਉਸ ਚੀਜ਼ ਨੂੰ ਵੀ ਰੋਕਿਆ ਜਾ ਸਕਦਾ ਸੀ ਜੇ ਘਟਨਾ ਇੰਨੀ ਜਨਤਕ ਵੀ ਨਾ ਹੁੰਦੀ ਅੱਜ ਬੜਾ ਪਰਿਵਾਰ ਵੀ ਜਿੱਥੇ ਸ਼ਰਮਸਾਰ ਹੈ ਸਾਡਾ ਇਲਾਕਾ ਵੀ ਸ਼ਰਮਸਾਰ ਹੈ ਵੀ ਇਹ ਘਟਨਾ ਜਿਹੜੀ ਇੱਥੇ ਵਾਪਰੀ ਉਸ ਚੀਜ਼ ਨੂੰ ਵੀ ਰੋਕਿਆ ਜਾ ਸਕਦਾ ਸੀ ਤੋਂ ਬੜੀ ਨਲੈਕੀ ਜਿਹੜੀ ਹੈ ਪ੍ਰਸ਼ਾਸਨ ਜਿੱਥੇ ਹਰ ਮੁੱਦੇ ਤੇ ਫੇਲ ਹੋਈ ਹੈ ਅੱਜ ਸਾਡੀਆਂ ਮਾਤਮਾਂ ਭੈਣਾਂ ਦੀ ਇੱਜ਼ਤ ਬਤਾਉਣ ਦੇ ਵਿੱਚ ਵੀ ਜਿਹੜੀ ਹੈ ਇਹ ਮੌਜੂਦਾ ਸਰਕਾਰ ਇੱਕ ناکਾਮ ਤੇ ਇੱਕ ਨਪੁੰਸੰਗ ਸਰਕਾਰ ਜਿਹੜੀ ਹੈ ਉਹ ਸਾਹਮਣੇ ਆਈ ਹੈ